ਜਿਹੜੀ ਜੰਗ ਹੈ ਉਹ ਲੰਬੀ ਚੱਲੂਗੀ। ਜਿਸ ਹਿਸਾਬ ਨਾਲ ਰਾਤ ਭਾਰਤ ਨੇ ਪਾਕਿਸਤਾਨ ਦੇ ਡਰੋਨ ਮਾਰੇ ਆ ਤੇ ਉਹਨਾਂ ਦੇ ਕੁਝ ਜਿਹੜੇ ਹੈਗੇ ਆ, ਜਿਵੇਂ ਰਾਵਲਪਿੰਡੀ ਦੇ ਵਿੱਚ ਡਰੋਨ ਮਾਰਿਆ ਜਾਂ ਹੋਰ ਚਾਈਨਾ ਹੈਗਾ ਹੈ, ਚਾਈਨਾ ਦੀ ਜਿਹੜੀ ਸਪੋਰਟ ਹੈ ਉਹ ਆ, ਆ ਰਹੀ ਹੈ ਤੇ ਚਾਈਨਾ ਨੇ ਆਪਣੀ ਮੀਡੀਆ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਅਗਰ ਲੋੜ ਪਈ ਤਾਂ ਸਾਨੂੰ ਅਸੀਂ ਆਪਣੀ ਫੌਜ ਹੈਗੀ ਜਿਹੜੀ ਕਸ਼ਮੀਰ ਦੇ ਵਿੱਚ ਭੇਜਾਂਗੇ। ਸਿੱਖਾਂ ਨੂੰ ਕੀ ਕਰਨਾ ਚਾਹੀਦਾ ਹੈ? ਪੰਜਾਬ ਵਾਲੇ ਸਿੱਖਾਂ ਨੂੰ ਆਪਣੇ ਇੱਕ ਅਲੱਗ ਧਿਰ ਵਜੋਂ ਪੇਸ਼ ਕਰਨਾ ਚਾਹੀਦਾ। ਸੋ ਉੱਨੀ ਸੌ ਸੰਤਾਲੀ ਵਾਲਾ ਮਾਹੌਲ ਜਿਹੜਾ ਹੈਗਾ ਉਹ ਬਿਲਕੁਲ ਬਣਦਾ ਜਾ ਰਿਹਾ। ਜਿਵੇਂ ਸਿੰਘ ਮਹਾਰਾਜ ਦੇ ਜੋ ਬਚਨ ਹੈਗੇ ਆ ਸੌ ਸਾਖੀ 'ਚ ਜੋ ਮਹਾਰਾਜ ਨੇ ਕਿਹਾ ਵੀ ਭਾਰਤ ਦੇ ਉੱਤੇ ਚੀਨ, ਰੂਸ ਤੇ ਪਾਕਿਸਤਾਨ ਜਿਹੜੇ ਹੈਗੇ ਆ ਉਹ ਹਮਲਾ ਕਰਨਗੇ। ਸੋ ਉਸ ਤੋਂ ਬਾਅਦ ਤੁਹਾਡਾ ਖਾਲਸਾ ਰਾਜ ਜਿਹੜਾ ਆਉਣਾ, ਉਹ ਜਿਹੜੀ ਭਵਿੱਖਬਾਣੀ ਮਹਾਰਾਜ ਨੇ ਕੀਤੀ ਸੀ ਉਹ ਲੱਗਦਾ ਮੈਨੂੰ ਉਹਦਾ ਸਮਾਂ ਜਿਹੜਾ ਨੇੜੇ ਆ ਗਿਆ। Desh Punjab Aale ਚੈਨਲ ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ ਆਪਾਂ ਗੱਲ ਕਰਨੀ ਹੈ ਅੱਜ ਭਾਰਤ ਪਾਕਿਸਤਾਨ ਦੀ ਜੰਗ ਬਾਰੇ। ਅ ਹਾਲਾਤ ਬੜੇ ਜਿਹੜੇ ਹੈਗੇ ਆ ਉਹ ਗੰਭੀਰ ਬਣਦੇ ਜਾ ਰਹੇ ਆ। ਜਿਹੜੀ ਜੰਗ ਹੈ ਉਹ ਲੰਬੀ ਚੱਲੂਗੀ। ਜਿਸ ਹਿਸਾਬ ਨਾਲ ਰਾਤ ਭਾਰਤ ਨੇ ਪਾਕਿਸਤਾਨ ਦੇ ਡਰੋਨ ਮਾਰੇ ਆ ਤੇ ਉਹਨਾਂ ਦੇ ਕੁਝ ਜਿਹੜੇ ਹੈਗੇ ਆ, ਜਿਵੇਂ ਰਾਵਲਪਿੰਡੀ ਦੇ ਵਿੱਚ ਡਰੋਨ ਮਾਰਿਆ ਜਾਂ ਹੋਰ ਜਿਹੜੇ ਇਲਾਕਿਆਂ ਵਿੱਚ ਭਾਰਤ ਨੇ ਡਰੋਨ ਮਾਰੇ ਆ। ਉਸ ਤੋਂ ਇਲਾਵਾ ਪਾਕਿਸਤਾਨ ਨੇ ਵੀ ਕਈ ਡਰੋਨ ਇੰਡੀਆ ਦੇ ਵਿੱਚ, ਭਾਰਤ ਵਿੱਚ ਜਿਹੜੇ ਮਾਰੇ ਆ। ਸੋ ਜਿਹੜਾ ਹੈਗਾ ਉਹ ਕਲੈਸ਼ ਹੈ ਉਹ ਚੱਲ ਰਿਹਾ। ਉੱਥੇ ਹੀ ਪਾਕਿਸਤਾਨ ਦੇ ਨਾਲ ਚਾਈਨਾ ਹੈਗਾ ਹੈ, ਚਾਈਨਾ ਦੀ ਜਿਹੜੀ ਸਪੋਰਟ ਹੈ ਉਹ ਆ, ਆ ਰਹੀ ਹੈ ਤੇ ਚਾਈਨਾ ਨੇ ਆਪਣੀ ਮੀਡੀਆ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਅਗਰ ਲੋੜ ਪਈ ਤਾਂ ਸਾਨੂੰ ਅਸੀਂ ਆਪਣੀ ਫੌਜ ਹੈਗੀ ਜਿਹੜੀ ਕਸ਼ਮੀਰ ਦੇ ਵਿੱਚ ਭੇਜਾਂਗੇ। ਸੋ ਜਿਹੜੀ ਹੈਗੀ ਆ ਲੜਾਈ ਹੈਗੀ ਉਹ ਅੱਗੇ ਦੇਖੋ ਹੁਣ ਵੱਧਦੀ ਜਾ ਰਹੀ ਹੈ ਤੇ ਇਹਦੇ ਵਿੱਚ ਪੰਜਾਬ ਵਾਲੇ ਸਿੱਖਾਂ ਨੂੰ ਕੀ ਕਰਨਾ ਚਾਹੀਦਾ ਹੈ? ਪੰਜਾਬ ਵਾਲੇ ਸਿੱਖਾਂ ਨੂੰ ਆਪਣੇ ਇੱਕ ਅਲੱਗ ਧਿਰ ਵਜੋਂ ਪੇਸ਼ ਕਰਨਾ ਚਾਹੀਦਾ। ਸੋ ਉੱਨੀ ਸੌ ਸੰਤਾਲੀ ਵਾਲਾ ਮਾਹੌਲ ਜਿਹੜਾ ਹੈਗਾ ਉਹ ਬਿਲਕੁਲ ਬਣਦਾ ਜਾ ਰਿਹਾ। ਜਿਵੇਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਰਲਡ ਵਾਰ ਟੂ ਲੱਗੀ ਸੀਗੀ, ਉਹਦੇ ਵਿੱਚੋਂ ਭਾਰਤ ਤੇ ਪਾਕਿਸਤਾਨ ਦੇਸ਼ ਨਿਕਲੇ ਸੀਗੇ, ਕਿਉਂਕਿ ਜੰਗਾਂ ਯੁੱਧਾਂ ਚੋਂ ਹੀ ਦੇਸ਼ ਨਿਕਲਦੇ ਹੁੰਦੇ ਆ। ਸੋ ਬਾਕੀ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਬਚਨ ਹੈਗੇ ਆ ਸੌ ਸਾਖੀ 'ਚ ਜੋ ਮਹਾਰਾਜ ਨੇ ਕਿਹਾ ਵੀ ਭਾਰਤ ਦੇ ਉੱਤੇ ਚੀਨ, ਰੂਸ ਤੇ ਪਾਕਿਸਤਾਨ ਜਿਹੜੇ ਹੈਗੇ ਆ ਉਹ ਹਮਲਾ ਕਰਨਗੇ। ਸੋ ਉਸ ਤੋਂ ਬਾਅਦ ਤੁਹਾਡਾ ਖਾਲਸਾ ਰਾਜ ਜਿਹੜਾ ਆਉਣਾ, ਉਹ ਜਿਹੜੀ ਭਵਿੱਖਬਾਣੀ ਮਹਾਰਾਜ ਨੇ ਕੀਤੀ ਸੀ ਉਹ ਲੱਗਦਾ ਮੈਨੂੰ ਉਹਦਾ ਸਮਾਂ ਜਿਹੜਾ ਨੇੜੇ ਆ ਗਿਆ, ਕਿਉਂਕਿ ਹਾਲਾਤ ਇਵੇਂ ਦੇ ਬਣ ਗਏ ਨੇ। ਤੇ ਚੀਨ ਵੀ ਹੁਣ, ਚੀਨ ਨੇ ਆਪਣੀ ਮੀਡੀਆ ਵਿੱਚ ਕਿਹਾ, ਮੈਂ ਤੁਹਾਨੂੰ ਵੀਡੀਓ ਵੀ ਇਸ ਵੀਡੀਓ ਵਿੱਚ ਪਾ ਦਾਂਗਾ, ਤੁਸੀਂ ਸੁਣ ਸਕਦੇ ਹੋ। ਉਹਦੇ ਵਿੱਚ ਉਹਨੇ ਕਲੀਅਰਲੀ ਕਿਹਾ ਕਿ ਅਸੀਂ ਵੀ ਆਪਣੇ ਜਿਹੜੇ ਹੈਗੇ ਆ ਫੌਜੀ ਆ ਉਹ ਕਸ਼ਮੀਰ ਵਿੱਚ ਭੇਜਾਂਗੇ। ਸੋ ਰੂਸ ਤੇ ਚਾਈਨਾ ਆਪਸ ਵਿੱਚ ਜਿਹੜੇ ਦੋਸਤ ਹੈਗੇ ਆ, ਸੋ ਰੂਸ ਚਾਈਨਾ ਨਹੀਂ ਚਾਹੂਗਾ ਵੀ ਰੂਸ ਭਾਰਤ ਦੀ ਬਾਹਲੀ ਮਦਦ ਕਰੇ। ਹਾਂ, ਮਾੜੀ ਮੋਟੀ ਮਦਦ ਕਰੂਗਾ ਰੂਸ ਭਾਰਤ ਦੀ, ਪਰ ਚਾਈਨਾ ਜਿਹੜੇ ਹੈ, ਚਾਈਨਾ ਤੇ ਰੂਸ ਜਿਹੜੇ ਹੈਗੇ ਆ, ਉਹ ਆਪਸ 'ਚ ਕਾਫੀ ਫਰੈਂਡਲੀ ਹੈਗੇ ਆ। ਤਾਂ ਚਾਈਨਾ ਨੇ ਜਿਹੜੀ ਬਹੁਤ ਸਾਰੀ ਇਨਵੈਸਟਮੈਂਟ ਆਪਣੀ ਪਾਕਿਸਤਾਨ 'ਚ ਕਰੀ ਹੋਈ ਆ, ਸੋ ਚਾਈਨਾ ਹੁਣ ਪਾਕਿਸਤਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ। ਸੋ ਲੜਾਈ ਜਿਹੜੀ ਹੈਗੀ ਆ ਉਹ ਵੱਧਦੀ ਜਾ ਰਹੀ ਹੈ ਤੇ ਇੱਥੇ ਹੀ ਤੁਹਾਡਾ ਆਪਣਾ ਦੇਸ਼, ਜਿਹਨੂੰ ਆਪਾਂ ਖਾਲਿਸਤਾਨ ਕਹਿੰਦੇ ਆ ਜਾਂ ਖਾਲਸਾ ਰਾਜ ਕਹਿੰਦੇ ਆ, ਬੇਗਮਪੁਰਾ ਕਹਿੰਦੇ ਆ, ਹਲੀਮੀ ਰਾਜ ਕਹਿੰਦੇ ਆ, ਪਾਤਸ਼ਾਹੀ ਦਾਅਵਾ ਆਪਾਂ ਕਹਿੰਦੇ ਆ, ਉਹ ਸਾਰਾ ਕੁਝ ਇਸੇ ਤੋਂ ਹੀ ਨਿਕਲਣਾ ਹੈ। ਇਸੇ ਜੰਗ ਤੋਂ ਹੀ ਤੁਹਾਡਾ ਦੇਸ਼ ਬਣ ਕੇ ਆਉਣਾ। ਦੇਖੋ, ਨੁਕਸਾਨ ਜਿਹੜਾ ਹੈਗਾ ਉਹ ਝੱਲਣਾ ਪੈਣਾ ਪੰਜਾਬ ਨੂੰ, ਪਰ ਬਾਕੀ ਜਿਹੜੀ ਹੈਗੀ ਆ ਪੰਜਾਬ ਨੇ ਬਹੁਤ ਜੰਗਾਂ ਲੜੀਆਂ, ਸਿੱਖਾਂ ਨੇ ਬਹੁਤ ਜੰਗਾਂ ਲੜੀਆਂ। ਚੌਦਾਂ ਜੰਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜੀਆਂ, ਚਾਰ ਜੰਗਾਂ ਹਰਗੋਬਿੰਦ ਪਾਤਸ਼ਾਹ ਨੇ ਲੜੀਆਂ, ਉਸ ਤੋਂ ਬਾਅਦ ਸਿੱਖਾਂ ਨੇ ਕਾਫੀ ਜੰਗਾਂ ਲੜੀਆਂ। ਸੋ ਜੰਗਾਂ ਯੁੱਧਾਂ 'ਚ ਵੀ ਦੇਸ਼ ਨਿਕਲਦੇ ਹੁੰਦੇ ਆ। ਸੋ ਚੜ੍ਹਦੀ ਕਲਾ ਵਿੱਚ ਰਹੋ, ਸੁਚੇਤ ਰਹੋ, ਭਾਰਤੀ ਫੇਕ ਮੀਡੀਆ ਤੋਂ ਬਚੋ, ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਟਾਈਮ ਟੂ ਟਾਈਮ ਜਾਣਕਾਰੀ ਦਿੰਦੇ ਰਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।